ਸੁਪਰੀਮ ਕੋਰਟ ਨੇ ਉੱਥੇ ਦੋ ਜੱਜਸ ਦਾ ਬੈਂਚ ਸੀ, ਮੈਂ ਜੇ ਨਹੀਂ ਭੁੱਲਦਾ ਤਾਂ, ਉਹਦੇ 'ਚ ਫੈਸਲਾ ਹੋਇਆ ਕਿ ਵੱਧ ਤੋਂ ਵੱਧ ਜਿਹੜਾ ਗਵਰਨਰ ਆ ਉਹ 3 ਮਹੀਨੇ ਰੱਖ ਸਕਦਾ। 3 ਮਹੀਨੇ ਤੋਂ ਬਾਅਦ ਉਹ ਜਿਹੜਾ ਕਾਨੂੰਨ ਹੈ ਉਹ ਪਾਸ ਹੋਇਆ ਸਮਝਿਆ ਜਾਣਾ ਚਾਹੀਦਾ ਜਾਂ ਵਾਪਸ ਭੇਜੇ, ਗਵਰਨਰ ਹੋਰ ਕੰਮ ਕਰਨ ਲੱਗ ਪਏ। ਇੱਕ ਗਵਰਨਰ ਕੋਲੇ ਇਹ ਤਾਕਤ ਹੈ ਕਿ ਜਿਹੜਾ ਉਹਦੇ ਕੋਲੇ ਬਿੱਲ ਆਇਆ ਉਹ ਰਾਸ਼ਟਰਪਤੀ ਨੂੰ ਭੇਜ ਸਕਦਾ ਵੀ ਇਹਦੇ ਤੇ ਵੀ ਦੇਖਿਆ ਜਾਵੇ, ਪੜਚੋਲ ਕੀਤੀ ਜਾਵੇ, ਇਹ ਤੇ ਨਿਗਾਹ ਮਾਰੀ ਜਾਵੇ ਕਿ ਇਹ ਠੀਕ ਹੈ ਜਾਂ ਨਹੀਂ ਹੈਗਾ। ਰਾਸ਼ਟਰਪਤੀ ਡੈਸਕ ਤੇ ਉੱਥੋਂ ਵਾਪਸ ਨਹੀਂ ਆਉਂਦਾ। ਸੋ ਜਿਹੜੀ ਚੁਣੀ ਹੋਈ ਜਨਤਾ ਹੈ ਉਹਦੇ ਉੱਤੇ ਇੱਕ ਸਿਲੈਕਟਡ ਬੰਦਾ ਬੈਠਾ, ਕਿਉਂਕਿ ਗਵਰਨਰ ਤਾਂ ਥਾਪਿਆ ਜਾਂਦਾ। ਉਹ ਥਾਪਦਾ ਕੌਣ ਆ? ਜਿਹੜੀ ਉਸ ਵੇਲੇ ਦੀ ਰੂਲਿੰਗ ਪਾਰਟੀ ਹੈ, ਉਹ ਆਪਦੀ ਮਰਜ਼ੀ ਚਲਾ ਰਿਹਾ। ਸੋ ਜਿਹੜੀ ਲੋਕਾਂ ਦੀ ਚੁਣੇ ਹੋਏ ਨੁਮਾਇੰਦੇ ਆ ਉਹ ਖਤਮ ਹੋ ਗਿਆ, ਤਾਂ ਮਤਲਬ ਜੋ ਉਹ ਕਹੇਗਾ ਉਵੇਂ ਹੀ ਹੋਏਗਾ। ਇਹਦੇ ਉੱਤੇ, ਉਹ ਫੈਸਲੇ ਦੇ ਉੱਤੇ ਜਿਹੜਾ ਪ੍ਰੈਜ਼ੀਡੈਂਟ ਹੈ, ਜਿਹੜੀ ਉਸ ਵੇਲੇ ਅੱਜ ਕੱਲ੍ਹ ਦੀ ਮੁਰਮੂ ਹੈ, ਉਹਨੇ ਸੁਪਰੀਮ ਕੋਰਟ ਨੂੰ 11 ਜਾਂ 12 ਚੀਜ਼ਾਂ ਦਾ ਲਿਸਟ ਬਣਾ ਕੇ ਭੇਜਤੀ ਵੀ ਇਹਦੇ ਤੇ ਵਿਚਾਰ ਕੀਤਾ ਜਾਵੇ ਕਿ ਕੀ ਸੁਪਰੀਮ ਕੋਰਟ ਗਵਰਨਰ ਉੱਤੇ ਜਾਂ ਰਾਸ਼ਟਰਪਤੀ ਉੱਤੇ ਇਹ ਕਹਿ ਸਕਦੀ ਹੈ ਵੀ ਤੁਸੀਂ ਇੰਨੇ ਮਹੀਨੇ ਦੇ ਵਿੱਚ ਵਿੱਚ ਵਾਪਸ ਕਰਨਾ ਪਵੇਗਾ।